ਫਗਵਾੜਾ ਨੇੜੇ ਮੈਲਪੁਰ ਖੇਤਰ ਵਿੱਚ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਨਿਹੰਗ ਸਿੰਘ ਗੱਡੀ ਵਿੱਚ ਔਰਤ ਨਾਲ ਬੈਠ ਕੇ ਬੀਅਰ ਪੀਂਦਾ ਫੜਿਆ ਗਿਆ। ਮੌਕੇ ਤੇ ਮੌਜੂਦ ਹੋਰ ਨਿਹੰਗ ਸਿੰਘਾਂ ਨੇ ਤੁਰੰਤ ਕਾਰਵਾਈ ਕਰਦਿਆਂ ਪੁਲਿਸ ਨੂੰ ਬੁਲਾਇਆ ਅਤੇ ਸਿੰਘਾਂ ਨੇ ਉਸ ਦਾ ਬਾਣਾ ਵੀ ਲਹਾਇਆ। ਤੁਸੀਂ ਵੀ ਦੇਖੋ ਮੌਕੇ ਦੇ ਹਾਲਾਤ।
ਇੱਕ ਮਿੰਟ ਠਹਿਰੋ ਜਰਾ।
ਹਾਂਜੀ।
ਮੇਰਾ ਪਰਸ ਚੱਕ ਕੇ ਲੈ ਗਿਆ, ਉੱਥੇ ਵੀ ਮੇਰਾ ਲਾਇਸੈਂਸ ਹੈ।
ਤੁਹਾਡਾ ਕੀ ਨਾਮ ਹੈ ਜੀ?
ਆਪਣਾ ਕੀ ਤੇਰਾ ਨਾਮ?
ਤੁਹਾਡਾ ਕੀ ਨਾਮ ਕੀ ਹੈ ਤੁਹਾਡਾ ਜੀ?
ਨਾਮ ਦੱਸ।
ਕਿਹੜੇ ਦਲ ਤੋਂ ਆ?
ਸੁਰਿੰਦਰ ਸਿੰਘ।
ਤੁੰਦਰ ਸਿੰਘ, ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਆਇਆ ਅ, ਆਪਣੇ ਮਾਲਪੁਰ ਤੋਂ।
ਮਾਲਪੁਰ ਤੋਂ, ਤੇ ਫਗਵਾੜੇ ਕਰਨ ਆਏ ਸੀ?
ਮੈਂ ਇੱਥੇ ਹੋਟਲ 'ਚ ਰਹਿਣਾ, ਮੇਰੇ ਘਰ ਵਿੱਚ ਜਗ੍ਹਾ ਹੈ ਨਹੀਂ।
ਤੂੰ ਜਾਣ ਦੀ ਜ਼ਿਆਦਾ।
ਅੱਛਾ।
ਤੈਨੂੰ।
ਹਾਂਜੀ।
ਤੇ ਤੁਹਾਡੇ ਨਾਲ ਕੋਈ ਕੋਈ ਲੇਡੀਜ਼ ਵੀ ਦੱਸਦੇ ਪਏ ਆ।
ਹਾਂਜੀ, ਮੇਰੇ ਕੋਲ ਲੇਡੀ ਸੀਗੀ ਮੇਰੇ ਨਾਲ।
ਅੱਛਾ, ਉਹ ਕੌਣ ਆ?
ਉਹ ਸਾਡੇ ਜਾਣ ਪਛਾਣ ਵਾਲਿਆਂ ਦੀ ਲੇਡੀ ਹੈ ਜੀ।
ਅੱਛਾ ਜੀ।
ਹਾਂਜੀ।
ਬਾਬੇ, ਇੱਕ ਪਿਸਟਲ ਵੀ ਆ ਤੁਹਾਡੇ ਕੋਲ ਕੋਈ ਨਿਕਲਿਆ?
ਨਹੀਂ ਜੀ, ਮੇਰਾ ਉਹ ਪੇਜ ਕਬਜ਼ਾ ਹੈ ਜੀ।
ਹਾਂਜੀ।
ਮੇਰਾ ਪੇਜ ਕਬਜ਼ਾ, ਪਿਸਤੌਲ ਬਿਲਕੁਲ ਨਹੀਂ ਹੈ।
ਸਸਤਾ ਦੂਜਾ।
ਇੱਕ ਮਿੰਟ ਠਹਿਰੋ ਜਰਾ, ਇੱਕ ਮਿੰਟ ਦਿਖਾ ਦਿਆਂ।
ਦਿਖਾ ਦਿੰਦੇ, ਤੂੰ ਜ਼ਿਆਦਾ ਨਾ।
ਮੈਂ ਦਿਖਾ ਦਿਆਂ ਇੱਕ ਮਿੰਟ।
ਤੈਨੂੰ ਦਿਖਾ ਦਿੰਦੇ ਉਹਨੂੰ।
ਬਾਬੇ, ਤੁਸੀਂ ਇਦਾਂ ਨਾ ਕਰੋ, ਧੱਕਾ ਨਾ ਕਰੋ ਨਾ। ਤੁਸੀਂ ਧੱਕਾ ਕਾਹਦੇ ਕਰਦੇ ਆ?
ਮੈਂ ਦਿਖਾ ਦਿਆਂ ਇੱਕ ਮਿੰਟ।
ਛੱਡ ਦਿਓ, ਤੁਸੀਂ ਉਹਨੂੰ ਛੱਡ ਦਿਓ।
ਨਹੀਂ ਨਹੀਂ, ਆਹ ਦੇਖੋ ਪੇਜ ਕਬਜ਼ਾ, ਪਿਸਤੌਲ ਨਹੀਂ ਹੈ।
ਤੁਹਾਡੇ ਕੋਲ
ਦਿਖਾ ਦੇ, ਮੈਨੂੰ ਪਤਾ
ਕੱਢ ਕੇ ਦਿਖਾ ਦਿਓ।
ਕੱਢ ਕੇ ਦਿਖਾਓ ਭਾਈ,
ਕੱਢ ਕੇ ਦਿਖਾਓ,
ਪਤਾ ਪੇਜ ਕਬਜ਼ਾ ਉਹ।
ਦਿਖਾਓ।
ਹਾਂ, ਪੇਜ ਕਬਜ਼ਾ ਹੈ।
ਮੈਨੂੰ ਪਤਾ ਆ ਪੇਜ ਕਬਜ਼ਾ, ਇੱਥੋਂ ਦਿਸਦਾ ਪਿਆ, ਇੱਥੋਂ ਮੋਰੇ।
ਪੇਜ ਕਬਜ਼ਾ ਇਹ।
ਉਹ ਪਤਾ ਆ ਤੇ ਦੱਸਾਂ।
ਹਾਂ, ਆਹ ਪੇਜ ਕਬਜ਼ਾ ਜੀ, ਆਹ ਕੱਢ ਕੇ ਦਿਖਾ ਲਓ।
ਇਹ ਪਿਸਟਲ ਇਹ ਪਿਸਟਲ ਦੇ ਕਵਰ ਚ ਕਾਹਦੇ ਪਾਇਆ ਜੀ ਤੁਸੀਂ?
ਇਹਦੇ ਵਿੱਚ ਮੈਨੂੰ ਮਿਲਿਆ ਇੱਦਾਂ ਹੀ।
ਨਹੀਂ, ਪਿਸਟਲ ਦੇ ਕਵਰ ਚ ਨਾਲ ਗੋਲੀਆਂ ਪਾਈਆਂ, ਕਾਹਦੇ ਪਾਈਆਂ ਆ?
ਇਹ ਏਦਾਂ ਹੀ ਮਿਲਿਆ ਮੈਨੂੰ ਇਹ ਜੀ।
ਇਹਦਾ ਕੋਲ ਲਾਇਸੈਂਸ ਹੈਗਾ ਤੁਹਾਡੇ ਕੋਲ?
ਮੇਰੇ ਕੋਲ ਲਾਇਸੈਂਸ ਨਹੀਂ ਹੈ, ਨਾ ਇਹ ਪਿਸਤੌਲ ਹੈ।
ਇੱਕ ਤੁਸੀਂ ਆ ਉੱਪਰ ਲਿਖਿਆ ਗੱਡੀ ਦੇ, ਕਿਹਦੇ ਵੱਲੋਂ ਲਿਖਾਇਆ ਗਿਆ ਆ?
ਤਰਨਾ ਦਲ ਦਾ।
ਤਰਨਾ ਦਲ ਦਾ ਕੌਣ ਆ?
ਬਾਬਿਆਂ ਨਾਲ ਗੱਲ ਕਰਾਓ।
ਉਹ ਕੌਣ ਆ? ਉਹਨਾਂ ਨਾਲ ਤੁਹਾਡਾ ਹੈਗਾ ਬਾਬਿਆਂ ਨਾਲ?
ਮੇਰੇ ਕੋਲ ਲਾਇਸੈਂਸ ਹੈਗਾ, ਮੇਰਾ ਬਟੂਆ ਚੱਕ ਕੇ ਲੈ ਗਿਆ ਇੱਥੋਂ।
ਨਹੀਂ ਨਹੀਂ, ਜਿਹੜਾ ਤੁਸੀਂ ਉੱਪਰ ਲਿਖਾਇਆ ਬਾਬਾ ਜੀ ਤਰਨਾ ਦਲ ਦਾ।
ਮੇਰਾ ਇੱਥੋਂ ਬਟੂਆ ਚੱਕ ਕੇ ਲੈ ਗਿਆ ਸਾਰਾ ਪਰਸ, ਉਹਦੇ ਵਿੱਚ ਮੇਰਾ ਬਟੂਆ, ਉਹਦੇ ਵਿੱਚ ਮੇਰੇ ਕਾਰਡ, ਉਹਦੇ ਵਿੱਚ ਮੇਰੇ ਪੈਸੇ, ਉਹਦੇ- ਇੱਕ ਮਿੰਟ, ਇੱਕ ਮਿੰਟ, ਉਹਦੇ ਵਿੱਚ ਮੇਰੇ ਇਹ ਮੇਰਾ ਲਾਇਸੈਂਸ ਉਹਦੇ ਵਿੱਚ ਆ।
ਜਿਹੜਾ ਤੁਸੀਂ ਉੱਪਰ ਲਿਖਾਇਆ ਉਹਦੇ ਜਿਹੜਾ ਤੁਸੀਂ ਜਿਹੜਾ ਤੁਸੀਂ ਲਿਖਾਇਆ ਉਹਦੇ ਬਾਰੇ ਜਾਣਕਾਰੀ ਦਿਓ।
ਇੱਥੋਂ ਮੇਰਾ ਇਹ ਚੱਕ ਕੇ ਲੈ ਗਿਆ ਇਹ ਪਰਸ।
ਕੌਣ ਚੱਕ ਕੇ ਲੈ ਗਿਆ?
ਇਹ ਬੰਦੇ।
ਕਿਹੜੇ ਬੰਦੇ ਲੈ ਗਏ?
ਇਹ ਬੰਦੇ।
ਤੇ ਤੁਸੀਂ ਇੱਥੇ ਇੱਥੇ ਗੱਡੀ ਰੋਕੀ?
ਇਹਨਾਂ ਨੇ ਮੇਰੇ ਸੱਟਾਂ ਮਾਰੀਆਂ ਇੱਥੇ, ਮੈਨੂੰ ਗੱਲ ਕਰਨ।
ਉਹ ਜਰਾਬ ਪੀਤੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਬੀਅਰ ਇੱਕ ਪੀਤੀ ਹੈ, ਮੈਂ ਮੰਨਦਾ।
ਤੁਸੀਂ ਸ਼ਰਾਬ ਵੀ ਕੋਈ ਪੀਤੀ? ਕਹਿੰਦੇ ਸ਼ਰਾਬ ਦਾ ਸੇਵਨ ਬੀਅਰ ਪੀਤੀ ਆ?
ਮੈਂ ਗਲਤ ਮੈਂ ਗਲਤੀ
ਬਾਬਾ, ਤੁਸੀਂ ਐਡਾ ਵੱਡਾ ਨਾਂ ਲਿਖਾ ਕੇ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ, ਕਿੰਨੀ ਸੋਹਣੀ ਗੱਲ ਆ।
ਮੈਂ ਗਲਤੀ ਮੰਨਦਾ, ਮੇਰੀ ਗਲਤੀ ਹੈ।
ਤੇ ਗਲਤੀ, ਤੁਸੀਂ ਸੂਝਵਾਨ ਬੰਦੇ ਹੋ, ਪੜ੍ਹੇ ਲਿਖੇ ਲੱਗਦੇ ਆ।
ਮੈਂ ਗਲਤੀ ਮੰਨਦਾ ਇਸ ਚੀਜ਼ ਦੀ।
ਇੱਕ ਤੁਸੀਂ ਬਾਣਾ ਪਾਇਆ ਤੇ ਬਾਣਾ ਪਾ ਕੇ ਤੁਸੀਂ ਇਹ ਗਲਤੀਆਂ ਕਰਦੇ ਆ।
ਮੈਂ- ਮੈਂ- ਮੈਂ ਇਸ ਗਲਤੀ ਮੰਨ- ਇਸ ਗਲਤੀ ਗਲਤੀ ਮੰਨਦਾ ਮੈਂ। ਮੇਰਾ ਇਹ ਬਟੂਆ ਚੱਕ ਕੇ ਲਗਾਇਆ, ਉਹਦੇ ਵਿੱਚ ਸਭ ਕੁਝ ਹੈ, ਮੇਰਾ ਲਾਇਸੈਂਸ ਵੀ ਉਹਦੇ ਵਿੱਚ ਆ। ਠੀਕ ਹੈ ਜੀ। ਬਾਬਾ ਆਪਣੇ ਕੀ ਉਹਨਾਂ ਦਾ-
ਤੁਸੀਂ ਉਹਨਾਂ ਜਿਨ੍ਹਾਂ ਨਾਲ ਇਹ ਕਹਿ ਰਹੇ ਗੱਲ ਕਰਾ ਸਕਦੇ ਤੁਸੀਂ ਉਹਨਾਂ ਨਾਲ ਕਿ ਨਹੀਂ?
ਮੇਰਾ ਲਾਇਸੈਂਸ ਤੇ ਮੈਂ ਗੱਲ
ਨਹੀਂ, ਲਾਇਸੈਂਸ ਤੇ ਨਹੀਂ, ਤੁਹਾਨੂੰ ਮੋਬਾਈਲ ਤਾਂ ਤੁਹਾਡੇ ਕੋਲ ਹੀ ਹੈ, ਮੋਬਾਈਲ ਤੇ ਗੱਲ ਤੇ ਕਰਾ ਸਕਦੇ ਆ।
ਮੇਰੇ ਕੋਲ ਮੋਬਾਈਲ ਨਹੀਂ, ਉਹ ਹੀ ਰੱਖ- ਚੱਕ ਕੇ ਲੈ ਗਿਆ ਇੱਥੋਂ।
ਨਹੀਂ, ਮੋਬਾਈਲ ਤੁਹਾਡਾ
ਇੱਥੋਂ ਚੱਕ ਕੇ ਲੈ ਗਿਆ ਉਹ ਵੀ ਗੱਡੀ 'ਚ।
ਨਹੀਂ, ਹੁਣ ਸਾਰਾ ਕੁਝ ਚੱਕ ਹੋ ਗਿਆ ਜੀ।
ਹਾਂ, ਇਹ ਦੇਖ ਲਓ, ਮੇਰੀ ਗੱਡੀ 'ਚ ਦੇਖ ਲਓ, ਮੈਂ ਇੱਥੇ ਤੁਹਾਡੇ ਕੋਲ ਬੈਠਾ।
ਆਪਣੀ ਜੇਬ 'ਚ ਦੇਖੋ।
ਆਹ ਦੇਖ ਲਓ ਮੇਰੀ ਜੇਬ।
ਸ਼੍ਰੋਮਣੀ ਵਾਲੇ ਬੰਦੇ ਨਾਲ ਗੱਲ ਕਰਾ, ਮੁੱਖ ਸੇਵਾਦਾਰ ਜਿਹੜਾ ਹੈਗਾ, ਕਰਾਓ ਗੱਲ।
ਪਿੰਡ ਦੇ ਕਿਸੇ ਬੰਦੇ ਨਾਲ ਗੱਲ ਕਰਾਓ।
ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਇੱਕ ਇੱਥੇ ਫੋਨ ਆਇਆ ਸੀ ਕਿਸੇ ਦਾ ਕਿ ਨੀਟਾ ਜਿਹੜਾ ਚਿਕਨ ਵਾਲਾ, ਉਹਦੇ ਸਾਹਮਣੇ ਕੋਈ ਸਿੰਘ ਜਿਹੜੇ ਬਾਣੇ ਪਾ ਕੇ, ਸ਼ਸਤਰ ਰੱਖ ਕੇ, ਸਾਰੇ ਉਹ ਆਪਣੇ ਗੱਡੀ ਦੇ ਵਿ- ਵਿੱਚ ਬੈਠ ਕੇ ਸ਼ਰਾਬ, ਬੀਅਰ ਵਗੈਰਾ ਪੀ ਰਹੇ। ਨਾਲ ਨਾਲ ਉਹਦੇ ਜਦੋਂ ਅਸੀਂ ਇੱਥੇ ਪਹੁੰਚੇ ਆ ਤੇ ਇਹਨਾਂ ਦੇ ਨਾਲ ਇਹ ਇੱਥੇ ਪੀ ਰਹੇ ਸੀ ਬੀਅਰ, ਨਾਲ ਚਿਕਨ ਚੁਕਨ ਖਾ ਰਹੇ ਸੀ। ਇਹਨਾਂ ਨਾਲ ਇੱਕ ਆ ਜਿਹੜੀ ਆ ਆ ਲੇਡੀਜ਼ ਹੈ ਵੀ ਇਹਨਾਂ ਦੇ ਨਾਲ ਸੀਗੀ, ਇਹ ਉਪਰੀ ਹੈ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਆ ਕੇ ਤਾਂ ਇਹਨਾਂ ਨੇ ਆ ਕਿਰਪਾਨਾਂ ਕੱਢ ਲਈਆਂ, ਸ਼ਸਤਰ ਸਾਡੇ ਨਾਲ ਸਾਨੂੰ ਪ- ਪਏ ਇੱਥੇ ਆ ਕੇ ਵੀ ਤੁਸੀਂ ਕਿੱਦਾਂ ਹੈਗਾ।
ਨਹੀਂ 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 ਨਹੀਂ, ਗਲਤ ਹੈ ਜੀ, ਇਹ ਗਲਤ ਹੈ।
ਤੁਹਾਡੇ ਨਾਲ ਹੱਥੋਂ ਪਾਈ ਹੋਏ।
ਪਹਿਲਾਂ ਇਹਨਾਂ ਨੇ ਇਹ ਕਿਹਾ ਜੀ
ਹਾਂਜੀ,
ਮੈਂ ਨਹੀਂ ਕਿਰਪਾਨ ਕੋਈ ਵੀ
ਇਹ ਮੇਰੀ
ਪਹਿਲਾਂ ਇਹਨਾਂ- ਪਹਿਲਾਂ
ਕੱਢੀ।
ਇੱਕ
ਜਨਾਨੀ ਹੋਈ
ਇਹਨਾਂ ਨੇ ਕਿਹਾ
ਮਿੰਟ ਜੀ, ਤੁਸੀਂ
ਆ,
ਤੁਹਾਡੇ
ਬੋਲੋ ਨਾ ਜੀ।
ਪਹਿਲਾਂ ਮੇਰੀ ਆਪਣੀ ਜਨਾਨੀ ਆ।
ਕੋਲ ਬਾਅਦ ਚੋਂ ਪੁੱਛਿਆ ਜਾਊਗਾ ਜਿਹੜੀ ਗੱਲ।
ਜਦੋਂ ਮੈਂ ਪੁੱਛਿਆ ਬਾਅਦ ਚੋਂ ਜਨਾਨੀ ਜਦੋਂ ਪੁੱਛਿਆ ਗਿਆ ਵੀ ਤੂੰ ਕੌਣ ਆ, ਕਹਿੰਦੀ ਮੈਂ ਇਹਦੀ ਕੁਛ ਨਹੀਂ ਲੱਗਦੀ, ਮੈਨੂੰ ਇਹਨੇ ਬਸਰਾ ਪੈਲੇਸ ਦੇ ਬਾਹਰੋਂ ਚੱਕਿਆ ਵਾ।
ਇਹ
ਇਹ ਕਹਿੰਦਾ ਜੀ ਮੈਂ ਹੋਟਲਾਂ 'ਚ ਠਹਿਰਦਾ ਵਾਂ, ਇਹਨੇ ਜਨਾਨੀ ਨੂੰ ਰਾਤ ਨੂੰ ਮੈਂ ਵਰਤਣਾ ਸੀਗਾ, ਤਾਂ ਕਰਕੇ ਇਹ ਬਾਣੇ ਦੀ ਲਾਜ ਲਾਉਂਦੇ ਪਏ ਆ। ਤਰਨਾ ਦਲ ਦਾ ਇਹਨਾਂ ਨੇ ਮੋਹਰੇ ਲਿਖਾਇਆ ਹੋਇਆ। ਇਹਨਾਂ ਕੋਲ ਜਿਹੜਾ ਲਾਇਸੈਂਸ ਮਿਲਿਆ ਵਾ ਰੇਲਵੇ ਵਾਲਾ, ਉਹ ਮੇਜਰ ਸਿੰਘ ਸੋਢੀ ਵਾਲਾ ਮਿਲਿਆ, ਬਾਬਾ ਮੇਜਰ ਸਿੰਘ ਸੋਢੀ ਦਾ ਲਾਇਸੈਂਸ ਬਣਿਆ ਹੋਇਆ ਵਾ। ਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਤੇ ਜਿਹੜੇ ਸਮੂਹ ਪੰਥ ਦਲਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਬੰਦਿਆਂ ਨੂੰ ਆਪਣੇ ਲਾਇਸੈਂਸ ਨਾ ਦਿੱਤੇ ਹਨ ਜਿਹੜੇ ਤੁਹਾਡੇ ਲਾਜ ਲਗਵਾਉਂਦੇ ਆ, ਸ਼ਰਾਬਾਂ ਪੀਂਦੇ ਸੜਕਾਂ ਤੇ ਖੜ ਕੇ। ਇਹ ਪੂਰੇ ਬਾਣੇ ਤੇ ਲਾਜ ਲਾ ਰਿਹਾ ਇਹ ਬੰਦਾ ਜੀ।
ਬਾਈ ਜੀ, ਇਹ ਤੇ ਆਪ ਹੀ ਆਪ ਹੀ ਮੰਨ ਗਏ ਵੀ ਇਹਨਾਂ ਨੇ ਮੈਂ ਬੀਅਰ ਪੀਤੀ ਹੈ, ਆਪ ਹੀ ਮੰਨ ਗਏ ਆ।
ਬਿਲਕੁਲ ਆ, ਮੰਨ ਗਿਆ ਜੀ,
ਵੀਰ ਜੀ,
ਹਾਂ
ਮੰਨ ਗਿਆ ਜੀ, ਮੰਨ ਗਿਆ।
ਇਹ ਲੇਡੀਜ਼ ਨੂੰ
ਹਾਂ, ਇਹ ਗਲਤੀ ਮੰਨਦੇ ਪਿਆ
ਮੇਰੀ
ਪੁੱਛੋ, ਇਹ ਇੱਥੋਂ ਦੀ ਹੈ
ਇਹ।
ਬੇਨਤੀ ਸੁਣਿਓ ਹੁਣ, ਮੇਰੀ ਬੇਨਤੀ ਸੁਣਿਓ, ਮੇਰੀ
ਫਗਵਾੜੇ ਦੀ, ਥੋਥਣਾ ਰੋਡ ਤੋਂ,
ਤੂੰ
ਬੇਨਤੀ ਸੁਣਿਓ,
ਥੋਥਣਾ ਰੋਡ ਤੋਂ।
ਆਪਣਾ ਦੱਸ ਦੇ ਵੀ ਨਹੀਂ ਪੀਤੀ ਤਾਂ ਦੱਸ ਇਹਨੂੰ ਸੱਚ ਦੱਸ, ਸੱਚ ਉਧਰ ਸੱਚ ਦੱਸ ਕੀ ਹੋਇਆ ਵਾ।
ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ। ਮੈਂ ਇਸ ਮੈਂ ਇਸ ਚੀਜ਼ ਦੀ ਖਿਮਾ
ਤੁਸੀਂ ਬਾਬਾ ਇੱਕ ਲੇਡੀਜ਼ ਨੂੰ ਨਾਲ ਲੈ ਕੇ ਆਏ ਆ, ਇਹ ਕਾਹਦੇ ਲੈ ਕੇ ਆਏ ਸੀ?
ਮੈਂ ਇੱਕ ਮੈਂ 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 ਇਸ ਚੀਜ਼ ਦੀ ਖਿਮਾ ਮੰਗਦਾ।
ਜਿਹੜੇ ਇੱਕ ਲੇਡੀਜ਼ ਤੁਹਾਡੇ ਨਾਲ ਹੈ, ਖੇਮਾ ਮੰਗਦੇ ਤੁਸੀਂ, ਲੇਡੀਜ਼ ਤੁਹਾਡੇ ਨਾਲ ਹੈ, ਕਿੱਥੋਂ ਲੈ ਕੇ ਆਏ ਆ?
ਮੈਂ ਮੇਰੀ ਗੱਲ ਸੁਣੋ, ਇਹ ਸਾਡੇ
ਇਹ ਕਿੱਥੋਂ ਲੈ?
ਹੈ ਕੌਣ ਆ ਲੇਡੀਜ਼, ਹੈ ਕੌਣ ਆ?
ਇਹ ਸਾਡੇ ਜੀ ਜਾਣ ਪਛਾਣ ਦੇ ਰਿਸ਼ਤੇਦਾਰ ਆ।
ਨਹੀਂ, ਉਹਨੇ ਉਹਨੇ ਕਹਿਤਾ ਮੈਨੂੰ ਪੈਸਿਆਂ ਦੇ ਲੈ ਕੇ ਆਂਦੀ, ਮੇਰਾ ਪੈਸੇ ਲੈ ਕੇ ਆਏ ਆ।
ਇਹ ਮੈਨੂੰ ਨਹੀਂ ਪਤਾ ਇਸ ਗੱਲ ਦਾ। ਮੈਂ
ਨਹੀਂ, ਤੁਹਾਡੀ ਗੱਡੀ 'ਚ ਬੈਠੀ ਆ, ਉਹ ਕਹਿੰਦੀ ਮੈਂ ਚਿਕਨ ਖਾਦਾ, ਤੁਸੀਂ ਸ਼ਰਾਬ ਪੀਤੀ ਆ।
ਤੁਹਾਡੇ ਨਾਲ ਬੈਠੀ ਹੈ, ਤੁਹਾਨੂੰ ਪਤਾ ਕਿਉਂ ਨਹੀਂ ਹੈਗਾ?
ਮੇਰੀ ਬੇਨਤੀ ਸੁਣੋ, ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਤੁਹਾਡੇ ਨਾਲ ਬੈਠੀ ਆ ਉਹ।
ਜੋ ਮੈਂ ਕੀਤਾ, ਮੈਂ ਮੈਂ ਗਲਤ ਕੀਤਾ
ਇਹਨੂੰ ਪੁੱਛੋ ਜੀ, ਇਹਨੂੰ ਕਿਹਨੇ ਭੇਜਿਆ ਉਧਰ ਦੱਸੋ।
ਨਹੀਂ, ਖਿਮਾ ਮੰਗਦੀ ਕਾਹਦੇ ਆ?
ਔਰ ਮੈਂ ਔਰ ਮੈਂ ਮੇਰੀ ਬੇਨਤੀ ਸੁਣੋ, ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਜਾਂ ਕੀਤਾ ਕੋਈ ਨਹੀਂ ਫਿਰ,
ਨਹੀਂ, ਖੇਮਾ ਕਾਹਦੀ ਮੰਗਦੇ ਤੁਸੀਂ?
ਮੈਂ ਜਿਹੜੀ ਬੀਰ ਪੀਤੀ ਆ,
ਜਦ ਕੀਤਾ ਕੋਈ ਨਹੀਂ, ਖਿਮਾ ਕਾਹਦੀ ਫਿਰ?
ਹਾਂ, ਬੀਅਰ ਪੀਤੀ ਜਿਹੜੀ।
ਮੈਂ ਦੇਖੋ, ਗੁਰੂ ਸਾਹਿਬ ਦਾ ਸਾਨੂੰ ਹੁਕਮ ਹੈ ਗਲੇ ਛਕਣ ਦਾ, ਠੀਕ ਹੈ ਜੀ।
ਕਿਹਨੂੰ ਜਾਣਦੇ? ਬੀਬੀ ਨੂੰ ਜਾਣਦਾ। ਜਾ ਜਾ, ਚੱਲ ਜਾ ਹੁਣ।
ਆ ਸੱਟਾਂ ਮਾਰ, ਆਹ ਦੇਖੋ ਮੇਰੇ ਸੱਟ, ਆਹ ਦੇਖੋ ਮੇਰੇ ਸੱਟਾਂ ਮਾਰੀਆਂ, ਆਹ ਦੇਖੋ ਮੇਰੇ ਸੱਟਾਂ ਮਾਰੀਆਂ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਇਹ ਸੱਟਾਂ ਮਾਰੀਆਂ ਇਹਨਾਂ ਨੇ,
ਤੇ ਤੂੰ ਮਾਰਨ ਲੱਗਾ ਤੱਕੋ ਫੜੀ ਆ, ਮਾਰਨ ਲੱਗਾ ਸਾਰਿਆਂ ਨੂੰ ਘੁਮਾ ਕੇ ਸੀ ਸੀ ਦਾ ਆ ਪਿਸਤੌਲ ਦਿਖਾਣ ਡਿਆ, ਪਿਸਤੌਲ ਦਿਖਾਣ ਡਿਆ।
ਠੀਕ ਹੈ ਜੀ। ਸੱਟਾਂ ਖਾਣ ਵਾਲੇ ਕੰਮ ਨਾ ਨਾ ਕਰੋ। ਇੱਥੋਂ ਜਾ ਕੇ ਲਗਾਇਆ ਮੇਰਾ ਪਰਸ। ਆਹ ਲਓ, ਮੈਂ ਤੁਹਾਨੂੰ ਦੱਸ, ਇੱਕ ਮਿੰਟ,
ਆ ਲਓ, ਪਰਸ ਮਿਲ ਗਿਆ ਜੀ ਤੁਹਾਨੂੰ।
ਬਸ ਹੈਗਾ ਇੱਥੇ ਹੀ ਹੈ ਜੀ ਸਾਰਾ ਕੁਝ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਦਿਖਾਉਂਦਾ ਮੈਂ ਤੁਹਾਨੂੰ, ਇੱਕ ਮਿੰਟ।
ਇਹ ਤੁਸੀਂ ਕਹਿੰਦੇ ਚੋਰੀ ਹੋ ਗਿਆ, ਚੋਰੀ ਕਿੱਥੇ ਹੋਇਆ? ਅੰਦਰੋਂ ਮਿਲ ਗਿਆ ਜੀ।
ਮੈਨੂੰ ਨਹੀਂ ਪਤਾ। ਆਹ ਦੇਖੋ,
ਤੇ ਹੁਣ ਅੰਦਰੋਂ ਕਿੱਦਾਂ ਮਿਲ ਗਿਆ ਜੀ?
ਬੋਲਦਾ ਬਾਬਾ ਜੀ, ਇਹ ਗੁਰਦੁਆਰਾ ਸਾਹਿਬ ਚੱਲਦਾ ਜੀ। ਹਾਂਜੀ, ਆਹ ਦੇਖੋ।
ਮਨਜੀਤ ਭਾਈ, ਆ ਦੇਖੋ ਮੜਾ ਜਿਹਾ।
ਹਲੋ ਭਾਈ ਸਾਹਿਬ ਜੀ, ਉਹ ਭਾਜੀ ਆ ਦੇਖੋ, ਫੋਨ ਵੀ ਕੋਲ ਆ, ਪਰਸ ਵੀ ਕੋਲ ਆ, ਇਹ ਬੰਦਾ ਝੂਠ ਬੋਲ ਰਿਹਾ ਵਾ।
ਤੇ ਬਾਬਾ ਜੀ, ਮੋਬਾਈਲ ਵੀ ਤੁਹਾਡੇ ਕੋਲ ਹੈ, ਫੇਰ ਤੁਸੀਂ ਝੂਠ ਕਾਹਦੇ ਬੋਲਦੇ ਪਏ ਆ?
ਉਹ ਮੈਂ ਝੂਠ ਨਹੀਂ ਬੋਲਦਾ।
ਹਾਂ ਹਾਂ, ਇੱਥੇ ਹੀ ਇਹਨੇ ਥੱਲੇ ਲਕੋਇਆ ਸੀਗਾ
ਆਹ ਜੇ
ਸਰਦਾਰ ਜੀ, ਫੋਨ ਵੀ ਤੁਹਾਡੇ ਤੁਹਾਡੇ ਕੋਲ, ਮੋਬਾਈਲ ਵੀ ਤੁਹਾਡੇ ਕੋਲ ਆ,
ਇਹਨੇ।
ਆਹ ਦੇਖੋ, ਆਹ ਦੇਖੋ ਮੇਰਾ ਲਾਇਸੈਂਸ, ਆਹ ਦੇਖੋ ਮੇਰਾ ਲਾਇਸੈਂਸ,
ਮੋਬਾਈਲ ਵੀ ਤੁਹਾਡੇ ਕੋਲ ਹੈ ਨਾ? ਮੋਬਾਈਲ ਤੁਹਾਡੇ ਕੋਲ, ਸੰਸ ਤੁਹਾਡੇ ਕੋਲ, ਸਾਰਾ ਕੁਝ ਹੈਗਾ।
ਆਹ ਦੇਖੋ ਮੇਰਾ ਲਾਇਸੈਂਸ, ਆਹ ਦੇਖੋ।
ਫਿਰ ਤੁਸੀਂ ਬਾਬਾ ਜੀ ਇਹ ਦੱਸੋ ਵੀ ਝੂਠ ਕਾਹਦੇ ਬੋਲਦੇ ਪਏ ਆ?
ਮੈਂ ਝੂਠ ਨਹੀਂ ਬੋਲਦਾ।
ਫਿਰ ਤੁਹਾਡੇ ਕੋਲ ਜੋ ਸਾਰਾ ਕੁਝ ਤੁਹਾਡੀ ਗੱਡੀ 'ਚ ਬਰਾਮਦ ਹੋ ਗਿਆ।
ਫੋਨ ਤੇ ਗੱਲ ਕਰਾਓ ਆਪਣੇ ਉਹ ਕਿਸੇ ਨਾਲ।
ਆਹ ਦੇਖੋ,
ਤੁਸੀਂ ਕਰਾਓ ਫੋਨ ਤੇ ਗੱਲ ਕਰਾਓ ਇਹਨਾਂ ਨਾਲ।
ਫੋਨ ਤੇ ਗੱਲ ਕਰਾਓ ਜਰਾ, ਫੋਨ ਤੇ ਕਰਾਓ।
ਕਹਿੰਦੇ ਗੱਲ ਕਹਿੰਦੇ ਆ ਭਾਈ ਸਾਹਿਬ, ਕਹਿੰਦੇ ਗੱਲ ਕਰਾਓ।
ਮੇਰੀ ਐਨਕ ਟੁੱਟ ਗਈ ਇਸੇ ਵਿੱਚ।
ਉਹ ਦੁਬਾਰਾ ਦਿਖਾਈਓ ਜੀ, ਉਹ ਫੋਟੋ ਖਿੱਚਣੀ ਉਹਦੀ, ਦਿਖਾਓ।
ਆਹ ਲਓ,
ਭਾਈ ਮਨਜੀਤ ਭਾਈ, ਫੜਿਓ ਜਰਾ
ਆ ਫੋਨ ਤੇ ਫੋਨ ਹੈ, ਗੱਲ ਕਰੋ ਇਹਦੇ ਨਾਲ।
ਮੜਾ
ਆਹੋ, ਨੰਬਰ ਤਾਂ ਗੱਲ ਤਾਂ ਕਰੀਏ ਜਿੱਥੋਂ ਲਾਇਸੈਂਸ ਬਣਾਇਆ ਵਾ।
ਦਿਖਾਈਓ ਮੜਾ। ਆ ਤੁਹਾਡੇ ਕੋਲ ਮੋਬਾਈਲ ਨੰਬਰ ਹੈਗਾ, ਗੱਲ ਕਰਾ ਦਿਓ ਉਹਨਾਂ ਨਾਲ।
ਮੇਰੇ ਮੇਰੇ ਕੋਲ ਨੰਬਰ ਨਹੀਂ ਹੈ ਉਹਨਾਂ ਦਾ।
ਆ ਫੋਨ ਦੇ ਨੰਬਰ ਹੋਣਾ ਨਾ ਤੁਹਾਡੇ ਕੋਲ।
ਇਹ ਜਿਹੜੀ ਤੁਹਾਡੇ ਨਾਲ ਕੁੱਟ ਕਹਿੰਦੇ ਕੁੱਟਿਆ,
ਉਹ ਨਹੀਂ ਹੈ ਨੰਬਰ। ਮੈਂ ਕਿਹਾ ਯਾਰ ਨਹੀਂ ਹੈ, ਇਹ ਮੇਰੇ ਆਪਣੇ ਵਾਸਤੇ ਰੱਖਿਆ ਮੈਂ।
ਫੋਨ ਦੇ ਵਿੱਚ ਨੰਬਰ ਹੈ ਨਹੀਂ ਕਿਸੇ ਦਾ, ਤੇ ਫੇਰ ਫੋਨ ਕਾਹਲੀ ਰੱਖਿਆ ਹੈ?
ਠੀਕ ਆ, ਦਸਤਾਰ ਬੰਨੀ ਰੱਖ, ਬਾਣਾ ਵਧਾ ਦੇ।
ਹੈਲੋ,
ਨਹੀਂ, ਅਸੀਂ ਨਹੀਂ ਦੋਸ਼ੀ, ਇਹ ਮਰਿਆਦਾ ਵਾ ਜੀ। ਉਹ ਮੁੰਡੇ ਨੇ ਉਧਰ ਬੇਅਦਬੀ ਕੀਤੀ
ਮਰਿਆਦਾ ਮਰਿਆਦਾ।
ਭਾਈ ਵਿੱਕੀ ਭਾਈ,
ਆ, ਬਾਣਾ ਲਾਤਾ ਨਿਹੰਗ ਸਿੰਘਾਂ ਨੇ ਉਹਦਾ।
ਠੀਕ ਆ।
ਠੀਕ ਆ, ਇਹ ਬਾਣੇ ਦੇ ਕਰਕੇ ਆਏ ਆਪਾਂ ਸਾਰੇ। ਓਦਾਂ ਕੋਈ ਹੁੰਦਾ ਪੀਂਦਾ, ਸਾਨੂੰ ਲੋੜ ਹੀ ਨਹੀਂ। ਉਹ ਆਪੋ ਆਪਣੇ ਕਰਮ ਹਰੇਕ ਬੰਦੇ ਦੇ।
ਬਾਬਾ ਜੀ, ਮੈਂ ਲਾਤਾ ਬਣਾ ਬਸ, ਹੁਣ ਮੈਨੂੰ ਜਾਣ ਦਿਓ।
ਹਾਂ, ਉਹ ਪੁੱਛ ਲੈ
ਭਾਈ ਇਹਨੇ ਗਾਂਹ ਜਾ ਕੇ ਫੇਰ ਪਾ ਲੈਣਾ।
ਹੈ, ਲੈ ਲੈ ਲੈ, ਬਾਂਹ ਚੱਕ
ਮੈਂ ਨਹੀਂ ਬੋਲਦਾ ਯਾਰ। ਲੈ ਲਓ, ਲੈ ਜਾ ਬਾਹਰ।
ਇਹ ਤੋਂ ਫੜ ਲਓ, ਇਹ ਤੋਂ ਫੜ ਲਓ। ਉਹ ਦੋਰੀ ਵੀ ਫੜੋ ਯਾਰ,
ਛੱਡ ਦੇ, ਛੱਡ ਦੇ ਬਾਣਾ।
ਉਹ ਵੀ ਫੜੋ, ਜਿਹੜਾ ਉਧਰ ਰੱਖਿਆ ਉਹ ਵੀ ਫੜੋ।
ਉਹ ਇਹਦਾ ਰੋਜ਼ ਦਾ ਹੀ ਕੰਮ ਹੋ ਗਿਆ ਜੀ ਇਹਦੇ ਪਿੰਡ ਚੋਂ।
ਭਾਜੀ ਗੱਡੀ ਤੇ ਚੱਕੀ।
ਮੈਂ ਪ੍ਰੈਸ ਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜੇ ਇਹਦੇ ਪਿੰਡ ਚੋਂ ਵੈਰੀਫਾਈ ਕੀਤਾ ਗਿਆ ਵਾ, ਇਹ ਬੰਦੇ ਦਾ ਰੋਜ਼ ਦਾ ਇਹੀ ਕੰਮ ਹੋ ਗਿਆ ਵੀ ਬਾਣਾ ਪਾ ਕੇ ਸ਼ਰਾਬ ਪੀਣੀ, ਜਨਾਨੀਆਂ ਨੂੰ ਵਰਤਣਾ। ਤੇ ਇਹ ਪ੍ਰੈਸ 'ਚ ਲਾਣੀ ਹੈ ਰਿਪੋਰਟ, ਠੀਕ ਹੈ ਜੀ। ਹਾਂ,
ਇਹਦਾ ਕੀ ਨਾਂ ਕੀ ਹੈ ਇਹਦਾ, ਕਿਹੜੇ ਪਿੰਡ ਦਾ ਹੈ?
ਸੁਰਿੰਦਰ ਸਿੰਘ ਆ ਜੀ, ਮੱਗੋ ਬੱਟੀ ਕਹਿੰਦਾ, ਮਾਲਪੁਰ ਦੇ ਕੋਲ ਪਿੰਡ ਆਪਣਾ ਦੱਸਦਾ ਵਾ। ਕੁੱਦਾ ਕਹਿੰਦਾ ਮੈਂ ਇੰਗਲੈਂਡ ਤੋਂ ਆ ਪਿੱਛੋਂ। ਗੁਰਦੁਆਰਾ ਵੀ ਆਪਣਾ, ਪ੍ਰਬੰਧ ਵੀ ਆਪਣਾ ਵਾ, ਕੋਈ ਉੱਥੇ ਕੋਈ ਮੈਂਬਰ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ, ਅਯਾਸ਼ੀ ਆ ਬਸ।
ਹੁਣ ਇਹਨੂੰ ਕੀ ਸਜ਼ਾ ਕੀ ਸਜ਼ਾ ਦਿੱਤੀ ਇਹਨੂੰ?
ਹੁਣ ਤੁਹਾਡੇ ਵੱਲੋਂ ਕੀ ਵਾਰ? ਇਹ ਇਹ ਗਲਤ ਹੈ ਬਾਬਾ ਜੀ, ਇਹ ਗਲਤ ਹੈ, ਜਾਸੀ ਬਿਲਕੁਲ ਨਹੀਂ ਹੈ।
ਹਾਂ, ਆ ਯਾਸ਼ੀ ਸੀ, ਇਹ ਕੀ ਆ,
ਇਹਨੂੰ ਕੀ ਆਯਾਸ਼ੀ ਆ ਜੀ,
ਨਹੀਂ, ਸੌਰੀ, ਨਹੀਂ ਨਹੀਂ ਨਹੀਂ,
ਇਹ ਕੀ ਆ,
ਇਹ ਆਯਾਸ਼ੀ ਆ ਜੀ ਹੈ।
ਬਿਲਕੁਲ ਗਲਤ ਹੈ ਇਹ।
ਇਹ ਹੋਰ ਕੀ ਕਰਦੇ ਬਾਬਾ ਜੀ ਤੁਸੀਂ?
ਨਹੀਂ, ਗਲਤ ਹੈ।
ਇੰਗਲੈਂਡ 'ਚ ਤੁਸੀਂ ਮਹਾਰਾਜ
ਭਾਜੀ, ਇਹਨੂੰ ਕਿਹੜੀ
ਮੈਂ ਲੰਡਨ ਚ ਰਹਿੰਦਾ ਜੀ,
ਹੈ?
ਸਜ਼ਾ?
ਲੰਡਨ
ਆ ਲੰਡਨ ਦੇ ਬੰਦੇ ਆਏ, ਦੱਸੋ ਗੱਲ ਕਰੋ।
South East, South East Woolwich, Woolwich, Woolwich
ਕਿਹੜੇ ਗੁਰਦੁਆਰੇ? ਕਿਹੜੇ ਗੁਰਦੁਆਰੇ? ਗੁਰਦੁਆਰੇ ਦਾ ਨਾਂ ਕਿਹੜੀ road?
Singh Sabha Gurdwara Sahib ਜੀ, ਐਸ ਸੀ ਅਠਾਰਾਂ, ਐਸ ਸੀ ਅਠਾਰਾਂ।
Post code, post code, post code ਕਿੰਨਾ? ਹਾਂਜੀ, ਬਾਕੀ ਦੇ ਅੱਖਰ ਤੇ ਤੂੰ ਗੁਰਦੁਆਰੇ ਕਿੱਧਰ ਰਹਿੰਦਾ?
ਬਾਕੀ ਦਾ ਨਹੀਂ ਮੈਨੂੰ ਪਤਾ
ਤੈਨੂੰ ਪੋਸਟ ਕੋਡ ਹੀ ਨਹੀਂ ਪਤਾ ਤੇਰਾ।
ਯਾਰ। ਐਸ ਸੀ ਅਠਾਰਾਂ, ਮੇਸਨ ਹਿੱਲ, ਵੁਲਿਚ।
ਪੋਸਟ ਕੋਡ ਹੀ ਨਹੀਂ ਤੈਨੂੰ ਪਤਾ ਹੈ।
ਮੈਨੂੰ ਪੋਸਟ ਕੋਡ ਦਾ ਨਹੀਂ ਪਤਾ। ਮੈਂ ਐਸ ਸੀ ਅਠਾਰਾਂ ਹੈ ਬਸ, ਮੈਨੂੰ ਇੰਨਾ ਪਤਾ।
ਉੱਥੇ ਕੀ ਹੈ? ਮੈਂ
ਭਾਜੀ ਇਹਨਾਂ
ਅਰੇ ਮੇਰੀ ਚਾਬੀ ਦਿਓ, ਹੁਣ ਗੱਲ ਮੈਨੂੰ ਜਾਣ ਦਿਓ।
ਓਏ ਚਾਬੀ ਦੇ ਦਿੰਦੇ ਆ, ਸਾਹ ਲੈ ਜੇ।
ਪਹਿਲਾਂ ਡੋਰੀ ਦਿਓ।
ਆ ਲੈ।
ਦੇਖੋ ਜੀ, ਇਹ ਆਪ ਡਿਸਾਈਡ ਕਰੇ, ਤੁਹਾਡੇ ਸਾਹਮਣੇ ਆ ਵੀ ਇਹਨੇ ਗਾਂਹ ਕਿੱਦਾਂ ਚੱਲਣਾ।
ਦੇਖੋ ਜੀ, ਮੈਂ ਤੁਹਾਨੂੰ ਦੱਸਦਾ ਕਿ
ਸ਼ਹਿਰ ਨਿੱਕਾ ਜਿਹਾ ਵਾ, ਪਤਾ ਲੱਗ ਜਾਣਾ ਵਾ
ਕੀ ਨਾਂ ਹੈ ਜੀ ਤੁਹਾਡਾ?
ਮੈਂ ਦੱਸਦਾ ਮੈਂ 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 ਦੱਸ ਮੈਂ ਦੱਸਦਾ ਮੈਂ ਦੱਸਦਾ ਕਿੱਦਾਂ ਚੱਲਣਾ।
ਇਹਦੀ ਚੋਰੀ ਦਾ। ਅੱਜ ਫਗਵਾੜੇ ਫੜ ਹੋਇਆ, ਕਿਤੇ ਫੜ ਹੋਇਆ, ਫਿਰ ਤੂੰ ਦੱਸ ਦੇ ਕੀ ਤੇਰੇ ਨਾਲ ਕੀਤਾ ਜਾਵੇ।
ਮੈਂ ਗਲਤੀ ਕੀਤੀ ਆ, ਮੈਂ ਮੁੜ ਕੇ ਗਲਤੀ ਨਹੀਂ ਕਰਦਾ।
ਕੀ ਗਲਤੀ ਕੀਤੀ ਤੁਸੀਂ?
ਮੈਂ ਬੀਰ ਪੀਤੀ ਆ, ਮੈਂ ਕੋਈ ਮੁੜ ਕੇ ਗਲਤੀ ਨਹੀਂ ਕਰਦਾ, ਠੀਕ ਹੈ ਜੀ।
ਕਿੱਥੋਂ, ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਸੁਰਿੰਦਰ ਸਿੰਘ।
ਕਿਹੜੀ
ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਆਇਆ ਮੱਗੋ ਪੱਟੀ ਤੋਂ।
ਇਹ ਕਿਹੜੀ ਜਗ੍ਹਾ ਪੈਂਦਾ ਜੀ?
ਮਾਲਪੁਰ। ਮੇਰੀ ਜੋੜ ਛੱਡ ਦੇ ਪਲੀਜ਼। ਛੱਡ ਦੇ ਨਾ ਫਿਰ।
ਛੱਡ ਦਿੰਨੇ ਆ, ਕੀ ਹੋਇਆ?
ਛੱਡ ਦਿੰਦੇ, ਛੱਡ ਦਿੰਦੇ, ਉੱਥੇ ਖੜ, ਇਹ ਤੇਰਾ ਇੰਗਲੈਂਡ ਨਹੀਂ ਹੈਗਾ।
ਕੀ ਹੋਇਆ?